ਹਾਂਜੀ ਬਈ, ਆਪਣੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਦਿਨ ਐਤਵਾਰ ਤਿੰਨ ਅਗਸਤ ਦੋ ਹਜ਼ਾਰ ਪੱਚੀ, ਤੇ ਜਿਵੇਂ ਕਿ ਤੁਹਾਨੂੰ ਪਤਾ ਆਪਾਂ ਪਿਛਲੇ ਮਹੀਨੇ ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਫਤਿਹ ਕੀਤੀ ਸੀ ਤੇ ਚੌਦਾਂ ਪੰਦਰਾਂ ਦਿਨ ਹੋ ਗਏ ਹੋਣਗੇ ਆਪਾਂ ਨੂੰ ਘਰੇ ਆਇਆਂ ਨੂੰ। ਬਾਕੀ ਦਿਖਾਉਣੇ ਆ ਤੁਹਾਨੂੰ ਹੇਮਕੁੰਟ ਸਾਹਿਬ ਦੀ ਯਾਤਰਾ। ਆਪਾਂ ਆਹ ਸਾਈਕਲ ਤੇ ਗਈ ਸੀ, ਜੋ ਕਿ ਚੱਲ ਵਧੀਆ ਸੀ, ਪਰ ਹੁਣ ਆਪਾਂ ਗੱਡੀ ਚੇਂਜ ਕਰ ਲਈ ਆ। ਸਮਾਨ ਵਗੈਰਾ ਸਾਰਾ ਰਾਤ ਪਾ ਲਿਆ ਸੀਗਾ, ਸਵੇਰੇ ਬੰਨ੍ਹਣ ਦੇ ਕਰਦੇ ਟਾਈਮ ਲੇਟ ਹੋ ਗਏ ਤੇ ਸੱਤ ਵੱਜ ਗਏ ਆ। ਹੌਲੀ ਹੌਲੀ ਚੱਲੀਏ।
ਫੋਟੋ ਖਿੱਚੂਗਾ ਪਿੰਦਰ ਤੇਰੀ।
ਹਾਂਜੀ ਬਈ, ਨਿਕਲ ਚੁੱਕੇ ਆਪਾਂ ਘਰੋਂ ਤੇ ਅੱਗੇ ਦਾ ਸਫ਼ਰ ਦਿਖਾਉਣੇ ਆ ਤੁਹਾਨੂੰ ਨਾਲ ਨਾਲ। ਕਿਰਾਂ ਤਾਂ ਮਾਹੌਲ ਚੈੱਕ ਕਰੋ, ਮੀਂਹ ਵਾਲਾ ਪੂਰਾ ਬਣਿਆ ਪਿਆ। ਬਾਕੀ ਹੌਲੀ ਹੌਲੀ ਪਹਿਲਾਂ ਗੁਰੂ ਘਰ ਜਾਣਾ। ਪਹਿਲਾਂ ਆਪਣਾ ਜਿਹੜਾ ਲਾਗੇ ਤਖਤ ਹੈ ਉਹ ਚੌਥਾ ਹੈ, ਤਖਤ ਸ੍ਰੀ ਦਮਦਮਾ ਸਾਹਿਬ। ਪਹਿਲਾਂ ਉੱਥੋਂ ਸ਼ੁਰੂ ਕਰਨਾ। ਆਪਾਂ ਨੂੰ ਪੈ ਜਾਂਦਾ ਉਹ ਬਾਈ ਕਿਲੋਮੀਟਰ ਇੱਥੋਂ, ਬਾਈ ਪੱਚੀ ਇੱਥੇ ਗਏ ਰਹਿ ਜਾਂਦਾ। ਤੇ ਨਾਲ ਨਾਲ ਤੁਹਾਨੂੰ ਦਿਖਾਉਂਦੇ ਰਵਾਂਗੇ ਬਾਈ। ਇਹ ਸਾਈਕਲ ਦਾ ਵੀ ਬਹੁਤ ਜ਼ਿਆਦਾ ਫਰਕ ਆ ਉਹਦੇ ਨਾਲੋਂ। ਬਾਕੀ ਹੌਲੀ ਹੌਲੀ ਆਪਾਂ ਨਾਲ ਨਾਲ ਸਾਰਾ ਕਵਰ ਕਰਦੇ ਜਾਂਦੇ ਆ। ਦੇਖੋ ਆ ਦੇ ਇਹਨੂੰ ਚਾਹ ਹੀ ਪੀਣੀ ਕੱਲੀ ਇਹਨੇ ਮੁੰਡੇ ਨੇ। ਪਹੁੰਚ ਗਏ ਗੁਰਦੁਆਰਾ ਸਾਹਿਬ ਤੇ ਬਾਕੀ ਹੁਣ ਬਾਬਾ ਜੀ ਤੋਂ ਆਪਾਂ ਅਰਦਾਸ ਕਰਵਾ ਲਈ ਆ ਤੇ ਰਵਾਨਗੀ ਦੀ ਆਗਿਆ ਆਪਾਂ ਨੂੰ ਮਿਲ ਚੁੱਕੀ ਆ। ਤੇ ਆਹ ਆਪਣਾ ਸਿੰਘ ਗੁਰੂ ਘਰ ਦੇ ਜਮਾਂ ਗੇਟ ਦੇ, ਆਹ ਆਪਣੇ ਮਿੱਤਰ ਲੱਭਾ ਤੇ ਉਹ ਪਿੱਛੇ ਬਈ ਜੱਸ ਬੈਠਾ, ਠੀਕ ਹੈ। ਤੇ ਬਾਕੀ ਆਪਾਂ ਚੱਲਦੇ ਹਾਂ ਹੁਣ ਇੱਥੋਂ ਅੱਗੇ ਹੌਲੀ ਹੌਲੀ। ਬਾਕੀ ਮੌਸਮ ਵੀ ਖਰਾਬ ਹੁੰਦਾ ਜਾ ਰਿਹਾ ਤੇ ਬਾਬਾ ਸੁੱਖ ਰੱਖੇ, ਇੱਦਾਂ ਦਾ ਮੀਂਹ ਕਣੀ ਨਾ ਹੀ ਆਵੇ। ਬਾਕੀ ਨਹੀਂ ਆਪਣੇ ਕੋਲੇ ਸਾਰਾ ਬਈ ਸਮਾਨ ਢਕਿਆ ਹੋਇਆ, ਬਸ ਇੱਕ ਪਰਨੇ ਬਾਅਦ ਦੇ ਵਿੱਚ ਸੁੱਕਣੇ ਸਾਕਣੇ ਪਾਏ ਸੀਗੇ, ਉਹ ਲਾ ਕੇ।
ਪਿੰਡ ਦੇ ਸਾਰੇ ਉੱਠ ਕੇ ਕੋਈ ਦੁੱਧ ਪਾਉਣ ਚੱਲਿਆ, ਕੋਈ ਝਾੜੂ ਮਾਰੀ ਆ ਬੀਬੀ ਇੱਧਰ। ਤੇ ਨਾਲ ਨਾਲ ਤੁਹਾਨੂੰ ਆਪਾਂ ਕਵਰ ਕਰਦੇ ਜਾਵਾਂਗੇ ਸਾਰਾ ਏਰੀਆ। ਹੌਸਲਾ ਇੰਨਾ ਕੁ ਦਿੱਤਾ ਬਈ ਪਿੰਡ ਵਾਲਿਆਂ ਨੇ ਵੀ, ਬਸ ਪੁੱਛੋ ਹੀ ਨਾ। ਮੌਸਮ ਬਹੁਤ ਸੋਹਣਾ ਹੋਇਆ ਪਿਆ ਬਈ ਮੀਂਹ ਦਾ। ਚੱਲ ਪਹਿਲਾਂ ਪੈਣ ਲੱਗ ਗਿਆ ਸੀ, ਇੱਧਰ ਸ਼ਾਇਦ ਪੈ ਕੇ ਹਟਿਆ, ਬਾਕੀ ਸ਼ਾਇਦ ਧੁੱਪ ਨਿਕਲਣਾ। ਬਹੁਤ ਸੋਹਣੀ ਗੱਲ ਹੈ ਇਹ ਆਪਣੇ ਆਪਣੇ ਕੋਲ ਨਾ ਬਈ ਟੈਂਟ ਹੈ ਨਹੀਂ ਸੀਗਾ, ਠੀਕ ਹੈ। ਤੇ ਉਹ ਕੀ ਹੋਇਆ ਨਾ ਬਈ, ਆਪਣੇ ਪਿੰਡ ਦਾ ਹੀ ਮੁੰਡਾ, ਚੱਲ ਸਰਪੰਚ ਲਾ ਲਓ ਬਾਈ, ਤੇ ਉਹ ਬਾਈ ਕਹਿੰਦਾ ਕਹਿੰਦਾ ਮੇਰੇ ਕੋਲੇ ਪਿਆ ਗਾ। ਉਹ ਬਈ ਜਦੋਂ ਉਹਨੇ ਆਪਾਂ ਦੇਖਿਆ, ਉਹ ਜਮਾਂ ਨਵਾਂ ਹੀ ਸੀ। ਇੱਕ ਤਾਂ ਬਹੁਤ ਬਹੁਤ ਧੰਨਵਾਦ ਜੱਸੂ ਭਰਾ ਦਾ ਕਰਦਾ ਆਪਣੇ ਦਾ, ਜਿਹਨੇ ਆਪਣੀ ਸਭ ਤੋਂ ਵੱਡੀ ਮੁਸ਼ਕਲ ਆ ਜਿਹੜੀ ਹੱਲ ਕਰਤੀ ਹੈ ਨਾ। ਬਾਕੀ ਵੀ ਅੱਜ ਦੇ ਟਾਈਮ 'ਚ ਕੌਣ ਇੰਨਾ ਸੋਚਦਾ, ਤੁਹਾਨੂੰ ਆਪ ਨੂੰ ਹੀ ਪਤਾ ਹੈ। ਮੇਨ ਰੋਡ ਆ ਚੁੱਕਿਆ, ਬਠਿੰਡਾ ਰੋਡ ਤੇ ਬਰਨਾਲਾ ਰੋਡ ਕਹਿ ਵੀ ਦਿੰਦੇ ਆ, ਬਠਿੰਡਾ ਰੋਡ ਵੀ ਕਹਿ ਦਿੰਦੇ ਆ ਬਈ ਇਹਨੂੰ। ਅੱਗੇ ਚਿੱਕੜ ਹੈ, ਹੌਲੀ ਕਰਨਾ ਪੈਣਾ ਸਾਈਕਲ। ਬਾਈ ਕਹਿੰਦਾ ਰਾਈਡ ਲੈਣੀ ਹੈ, ਸਾਈਕਲ ਸੋਹਣਾ ਲੱਗਿਆ ਬਾਈ ਨੂੰ। ਤੇ ਬਾਕੀ ਪਾਣੀ ਭਰਨ ਰੁਕੇ ਸੀ ਆਪਾਂ, ਬਾਈ ਕੈਂਪਰ ਭਰੀ ਜਾਂਦਾ, ਇਹ ਤੋਂ ਬਾਅਦ ਆਪਣੀ ਵਾਰੀ ਹੋਣੀ।
ਬਹੁਤ ਘੈਂਟ ਗੱਡੀ ਆ ਬ్రో।
ਧੰਨਵਾਦ ਬਾਈ।
ਸਟਾਪ ਕਰ ਕਰ ਜਾਊ। ਬਲੌਗ ਬਣਾਉਂਦਾ ਏ।
ਆਹ ਆਪਣਾ ਯਾਰ ਲੱਭੀ, ਇਹ ਬਣਾ ਲਈਦਾ ਬਾਈ।
ਵਲੌਗ ਬਣਾਉਣਾ ਬਾਈ?
ਹਾਂ ਬਈ, ਹੁਣੀ ਸ਼ੁਰੂ ਕੀਤੇ ਆ। ਤੇ ਮੈਂ ਕਿਹਾ ਚੱਲ ਖੁਰਾਕਾਂ ਲੈ ਲਈਏ ਇੱਕ ਦੋ, ਕਿਉਂ ਰਾਜ ਕਈ ਵਾਰੀ ਤੁਹਾਨੂੰ ਪਤਾ ਹੀ ਆ ਮਹਾਰਾਜ ਕਾਹਨੂੰ ਕਰੇ, ਬਿਮਾਰ ਦੱਪਾ ਹੋ ਜਾਂਦਾ ਬੰਦਾ ਬਾਈ। ਬਾਈ ਬੈਠਾ ਤੇ ਹਾਂਜੀ ਬਾਈ, ਸਾਢੇ ਅੱਠ ਹੋ ਚੁੱਕਿਆ, ਆਪਾਂ ਨੂੰ ਚੱਲਿਆਂ ਨੂੰ ਹੋ ਚੁੱਕਿਆ ਚਾਲੀ ਮਿੰਟ ਤੇ ਆਪਾਂ ਆ ਚੁੱਕੇ ਹਾਂ ਮੈਨੂੰ ਲੱਗਦਾ ਪਿੰਡ ਤੋਂ ਸੱਤ ਕੁ ਕਿਲੋਮੀਟਰ ਅੱਗੇ, ਤਿੰਨ ਕਿਲੋਮੀਟਰ ਰਹਿ ਗਿਆ ਤਖਤ ਸ੍ਰੀ ਦਮਦਮਾ ਸਾਹਿਬ। ਤੇ ਵਧੀਆ ਧੁੱਪ ਨਿਕਲ ਆਈ ਆ, ਠੰਡ ਆ ਬਾਕੀ ਬਾਈ, ਮੇਨ ਗੱਲ ਇਹੀ ਆ, ਠੰਡ ਹੈ। ਸਾਰੇ ਲੋਕਾਂ ਨੇ ਆਪਦੀਆਂ ਆਪਦੀਆਂ ਦੁਕਾਨਾਂ ਵਗੈਰਾ ਖੋਲ੍ਹ ਲਈਆਂ ਨੇ, ਕੰਮਾਂ ਕਾਰਾਂ ਦੇ ਚੱਲ ਗਏ ਨੇ।
ਨਵੇਂ ਰਾਹ, ਨਵੇਂ ਲੋਕ ਤੇ ਨਵੇਂ ਸਫ਼ਰ। ਅੱਜ ਆਪਾਂ ਨਵੇਂ ਸਫ਼ਰ ਦੀ ਸ਼ੁਰੂਆਤ ਦੇ ਨਾਲ ਨਾਲ ਨਵੇਂ ਜੋਸ਼ ਦੇ ਨਾਲ ਕਰੀਏ ਬਈ। ਹੋਰ ਬਾਕੀ ਮੀਂਹ ਨਾਲ ਪਾਣੀ ਵਗੈਰਾ ਟੋਬੇ ਬਣੇ ਪਏ ਆ। ਬਾਕੀ ਲਓ ਜੀ ਬਾਈ, ਪਹੁੰਚ ਚੁੱਕੇ ਆਪਾਂ ਦਮਦਮਾ ਸਾਹਿਬ ਦੀ ਧਰਤੀ ਤੇ। ਤੇ ਆ ਗਿਆ ਖੰਡਾ ਚੌਂਕ ਇੱਥੋਂ। ਬਾਕੀ ਵਾਹਿਗੁਰੂ ਜੀ। ਕਿਉਂਕਿ ਦਰਸ਼ਨੀ ਡਿਉਢੀ ਸੀ, ਉਹ ਨਵੀਂ ਬਣਾ ਦਿੱਤੀ ਗਈ ਆ। ਇਹਦਾ ਵੀ ਕੰਮ ਸ਼ਾਇਦ ਹੁਣੀ ਖਤਮ ਹੋਇਆ। ਬਾਕੀ ਆ ਰੋਡ ਵਗੈਰਾ ਬਣ ਜੂਗਾ ਥੋੜੇ ਟਾਈਮ ਤੱਕ। ਠੀਕ ਹੈ। ਅੱਜ ਐਤਵਾਰ ਦਾ ਦਿਨ ਕਰਕੇ ਸੰਗਤ ਜ਼ਿਆਦਾ ਆਈ ਹੋਈ ਹੈ, ਤੁਸੀਂ ਬਾਕੀ ਦੇਖ ਹੀ ਸਕਦੇ ਹੋ। ਸਾਈਕਲ ਆਪਾਂ ਇੱਥੇ ਖੜਾ ਦਿੱਤਾ ਹੈ ਤੇ ਉਹਦੇ ਕੋਲ ਹੀ।
ਹਾਂਜੀ ਬਈ, ਮੇਰੇ ਵੱਲ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਤੁਸੀਂ ਦੇਖ ਰਹੇ ਹੋ ਇਸ ਟਾਈਮ ਤਖਤ ਸ਼੍ਰੀ ਦਮਦਮਾ ਸਾਹਿਬ, ਜਿਸ ਦੀ ਲੋਕੇਸ਼ਨ ਹੈਗੀ ਆ ਬਠਿੰਡੇ ਤੋਂ ਪੰਤਾਲੀ ਕਿਲੋਮੀਟਰ ਤਲਵੰਡੀ ਸਾਬੋ ਵਿਖੇ, ਤੇ ਇਹ ਮਾਈਸਰਖਾਨਾ ਰੇਲਵੇ ਸਟੇਸ਼ਨ ਤੋਂ ਸੱਤ ਮੀਲ ਦੀ ਦੂਰੀ ਤੇ ਦੱਖਣ ਪੱਛਮ ਵੱਲ ਸਥਿਤ ਆ। ਤੇ ਇੱਥੇ ਦਾ ਇਤਿਹਾਸ ਇਹ ਹੈ ਕਿ ਇੱਥੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਾਢੇ ਨੌ ਮਹੀਨੇ ਨਿਵਾਸ ਕੀਤਾ ਸੀਗਾ, ਮਤਲਬ ਵਿਸ਼ਰਾਮ ਕਰਿਆ ਸੀਗਾ, ਉਹ ਵੀ ਭਾਈ ਡੱਲਾ ਜੀ ਦੇ ਪਿਆਰ ਨੂੰ ਦੇਖ ਕੇ। ਪਰ ਲਿਖਣਸਰ ਸਾਹਿਬ ਪਾਤਸ਼ਾਹੀ ਦਸਵੀਂ ਹੈ। ਇਹ ਸੰਗਤ ਜੀ ਉਹੀ ਗੁਰਦੁਆਰਾ ਜਿੱਥੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਸੰਪੂਰਨ ਪਾਠ ਕਰਵਾਇਆ ਸੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਮਨੀ ਸਿੰਘ ਤੇ ਬਾਬਾ ਦੀਪ ਸਿੰਘ ਜੀ ਦੁਆਰਾ। ਤੇ ਤੁਸੀਂ ਦੇਖ ਇਹਨਾਂ ਸਿੰਘਾਂ ਦੁਆਰਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਪੂਰਨ ਪਾਠ ਹੱਥੀਂ ਲਿਖਿਆ ਗਿਆ, ਦੇਖ ਸਕਦੇ ਹੋ। ਇਹ ਕੁੱਲ ਅਠਤਾਲੀ ਗੁਰਸਿੱਖਾਂ ਦਾ ਵੇਰਵਾ ਜੀ ਇੱਥੇ। ਬਾਕੀ ਛੋਟੇ ਬੱਚੇ ਗੁਰਮੁਖੀ ਲਿਪੀ ਆਪਣੀ ਲਿਖਦੇ ਨੇ। ਇਹ ਉਹੀ ਸਰੋਵਰ ਹੈ ਨਾਲ ਜਿਸ ਜਿਹੜੀ ਕਲਮ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੰਪੂਰਨ ਕਰਨ ਸਮੇਂ ਵਰਤੀ ਜਾਂਦੀ ਸੀ, ਉਸ ਨੂੰ ਦੁਬਾਰੇ ਘੜਿਆ ਨਹੀਂ ਜਾਂਦਾ ਸੀ, ਇਹੀ ਸਰੋਵਰ ਦੇ ਵਿੱਚ ਜਲ ਪ੍ਰਵਾਹ ਕਰ ਦਿੱਤਾ ਜਾਂਦਾ ਸੀਗਾ ਬਾਈ ਜੀ।
ਹਾਂਜੀ ਵਾਹਿਗੁਰੂ ਜੀ, ਤੁਸੀਂ ਜੋ ਇਹ ਗੁਰਦੁਆਰਾ ਸਾਹਿਬ ਦੇਖ ਰਹੇ ਹੋ, ਇਹ ਹੈ ਗੁਰਦੁਆਰਾ ਸਾਹਿਬ ਬਾਬਾ ਵੀਰ ਸਿੰਘ ਤੇ ਬਾਬਾ ਧੀਰ ਸਿੰਘ ਜੀ। ਇਹ ਗੁਰਦੁਆਰਾ ਦੋ ਉਹਨਾਂ ਸਿੰਘਾਂ ਦੇ ਨਾਂ ਤੇ ਬਣਿਆ ਹੋਇਆ ਜਿਨ੍ਹਾਂ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਨਿਸ਼ਾਨਾ ਪਰਖਿਆ ਸੀ। ਕਿਸੇ ਲਾਹੌਰੀ ਨਿਵਾਸੀ ਵੱਲੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਇੱਕ ਬੰਦੂਕ ਭੇਟ ਕੀਤੀ ਗਈ ਸੀ ਤੇ ਜਿਸ ਦਾ ਨਿਸ਼ਾਨਾ ਪਰਖਣ ਲਈ ਕੋਈ ਅੱਗੇ ਨਹੀਂ ਆਇਆ ਸੀਗਾ, ਤੇ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ ਡਿਉਢੀ ਤੋਂ ਵੀ ਦੋ ਸਿੰਘ ਖੜ੍ਹੇ ਨੇ, ਉਹਨਾਂ ਨੂੰ ਬੁਲਾ ਕੇ ਲਿਆਓ। ਤੇ ਉਹ ਜਦੋਂ ਆਏ, ਆਪਸ ਦੇ ਵਿੱਚ ਹੀ ਉਹ ਲੜਨ ਲੱਗ ਗਏ ਵੀ ਮੇਰੇ 'ਤੇ ਨਿਸ਼ਾਨਾ ਪਰਖੋ ਤੁਸੀਂ, ਮੇਰੇ 'ਤੇ ਪਰਖੋ। ਬਾਕੀ ਤੁਹਾਨੂੰ ਮੋਟਾ ਮੋਟਾ ਆਪਾਂ ਬਾਹਰ ਵੀ ਲਿਖਿਆ ਹੋਇਆ, ਤੁਹਾਨੂੰ ਬਾਹਰ ਵੀ ਦਿਖਾ ਦਿੰਦੇ, ਤੁਸੀਂ ਖੁਦ ਪੜ੍ਹ ਲਿਓ, ਆਪਣੇ ਤੋਂ ਕੁਛ ਕੁ ਗਲਤੀ ਰਹਿ ਜਾਂਦੀ ਆ। ਆਹ ਤੁਸੀਂ ਦੇਖ ਸਕਦੇ ਹੋ, ਇਹ ਗੁਰਦੁਆਰਾ ਸਾਹਿਬ ਬਾਬਾ ਵੀਰ ਸਿੰਘ ਜੀ ਤੇ ਬਾਬਾ ਧੀਰ ਸਿੰਘ ਜੀ ਦਾ ਇਤਿਹਾਸ ਹੈ। ਪਾਉਣੇ ਆ ਚੱਲ ਹੁਣ ਅੱਗੇ, ਦੇਖਦੇ ਆ ਅੱਗੇ ਦਾ ਮਾਹੌਲ ਬਈ ਸਾਰਾ। ਬਾਕੀ ਜੇ ਬਈ ਕੋਈ ਗਲਤੀ ਮਲਤੀ ਹੋਈ ਹੋਈ ਮਾਫ ਜ਼ਰੂਰ ਕਰ ਦਿਓ, ਕਿਉਂਕਿ ਨਵਾਂ ਨਵਾਂ ਤੇ ਪਹਿਲਾ ਪਹਿਲਾ ਬਲੌਗ ਆ। ਇਹਦਾ ਸਫ਼ਰ ਕਰ ਦਿੱਤਾ ਸ਼ੁਰੂ। ਇੱਕ ਆਪਣਾ ਤਖਤ ਹੋ ਚੁੱਕਿਆ ਬਾਈ ਕੰਪਲੀਟ, ਤਖਤ ਸ੍ਰੀ ਦਮਦਮਾ ਸਾਹਿਬ, ਜੋ ਕਿ ਆਪਾਂ ਨੂੰ ਸਿਰਫ ਆਪਣੇ ਪਿੰਡ ਤੋਂ ਬਾਈ ਕੁ ਕਿਲੋਮੀਟਰ ਦੀ ਦੂਰੀ ਤੇ ਹੈਗਾ ਸੀ। ਹੁਣ ਆ ਬਠਿੰਡੇ ਕੁਛ ਕੁ ਸਮਾਨ ਲੈਣਾ ਤੇ ਇੱਥੋਂ ਦੀ ਲੰਘਦੇ ਆ। ਹੂੰ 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 ਇੱਕ ਵੱਜ ਕੇ ਤੇਰਾਂ ਮਿੰਟ ਤੇ ਆਪਾਂ ਪਹੁੰਚਣ ਵਾਲੇ ਆ ਬਠਿੰਡੇ। ਬਠਿੰਡਾ ਰਹਿ ਗਿਆ ਇੱਥੋਂ ਅੱਠ ਕਿਲੋਮੀਟਰ ਦੀ। ਰਸਤੇ 'ਚ ਆਪਾਂ ਕੱਲ੍ਹ ਪਲੇਟ ਬਣਵਾਉਣੀ ਸੀਗੀ, ਉਹ ਆਪਣਾ ਝਨੀਰੋਂ ਵੀ ਨਹੀਂ ਹੱਲ ਹੋਇਆ ਤੇ ਨਾਲ ਵਾਲੇ ਪਿੰਡੋਂ ਵੀ ਨਹੀਂ ਹੋਇਆ। ਫਿਰ ਆਪਾਂ ਕੋਟ ਸ਼ਮੀਰ ਤੋਂ ਬਣਵਾਈ ਆ। ਹੁਣ ਤੁਹਾਨੂੰ ਦਿਖਾਵਾਂਗੇ ਅੱਗੇ ਜਦੋਂ ਰੁਕੇ ਬਠਿੰਡੇ।
ਪਹੁੰਚ ਚੁੱਕੇ ਆ ਬਠਿੰਡੇ। ਇੱਥੇ ਆਪਣਾ ਛੋਟਾ ਭਾਈ ਆ, ਉਹਨੂੰ ਮਿਲਦੇ ਆ, ਖਾਂਦੇ ਪੀਂਦੇ ਆ ਕੁਛ ਨਾਲੇ, ਕਿਉਂਕਿ ਜਦੋਂ ਦੀ ਤਲਵੰਡੀ ਸਾਬੋ ਤੋਂ ਆਪਾਂ ਚੱਲੇ ਆ, ਬਹੁਤ ਬਹੁਤ ਮੰਨ ਕੇ ਪੰਤਾਲੀ ਕਿਲੋਮੀਟਰ ਤੈਅ ਕੀਤਾ ਆਪਾਂ, ਪੰਤਾਲੀ ਪੰਜਾਹ ਬਸ ਅੱਗੇ ਜੀ। ਟਾਈਮ ਹੋ ਚੁੱਕਿਆ ਸਾਢੇ ਚਾਰ ਤੇ ਆਪਾਂ ਪਹੁੰਚ ਚੁੱਕੇ ਗੋਨਿਆਣੇ। ਤੇ ਆਪਾਂ ਨੂੰ ਕੁਝ ਕੰਮ ਸੀਗਾ ਬਠਿੰਡੇ, ਤਾਂ ਕਰਕੇ ਆਪਾਂ ਲੇਟ ਹੋ ਗਏ ਆ। ਤੇ ਬਾਈ ਆਰਮੀ ਦੇ ਪਰ ਤਿਆਰੀ ਲਾਉਂਦਾ ਹੋਇਆ ਰਨਿੰਗ ਦੀ। ਬਾਕੀ ਆਪਾਂ ਬੈਗ ਲੈ ਲਿਆ ਵਾ ਤੇ ਲੋਕ ਵੀ ਲੈ ਲਿਆ ਵਾ ਸਾਈਕਲ ਲਈ, ਕਿਉਂਕਿ ਲੋਕ ਸਭ ਤੋਂ ਜ਼ਰੂਰੀ ਆ। ਠੰਡ ਵੀ ਬਹੁਤ ਹੈ ਬਈ, ਠੰਡ ਇੰਨੀ ਕੁ ਵੀ ਬਸ ਮੈਨੂੰ ਕੋਟ ਪਾਉਣਾ ਪੈ ਕੇ ਤੋਰਨਾ ਪੈ ਰਿਹਾ ਸਾਈਕਲ। ਹਾਂਜੀ ਬਾਈ, ਸਾਢੇ ਸੱਤ ਵੱਜ ਚੁੱਕੇ ਨੇ ਤੇ ਅੱਜ ਦਾ ਆਪਣਾ ਨੱਬੇ ਕਿਲੋਮੀਟਰ ਪੂਰਾ ਹੋ ਚੁੱਕਿਆ ਪਹਿਲੇ ਦਿਨ ਦਾ। ਆਪਾਂ ਪਹੁੰਚ ਚੁੱਕੇ ਹਾਂ ਜੈਤੋ ਤੇ ਕੋਟਕਪੂਰਾ ਰੋਡ ਦੇ ਬਿਲਕੁਲ ਵਿਚਾਲੇ ਗੁਰੂ ਕੀ ਢਾਬ ਗੁਰੂ ਘਰ। ਬਾਕੀ ਦੇਖਦੇ ਹਾਂ ਅੱਗੇ। ਸਾਈਕਲ ਲਾ ਦਿੱਤਾ ਆਪਾਂ ਲੰਗਰ ਹਾਲ ਦੇ ਅੰਦਰ ਬਿਲਕੁਲ, ਤੇ ਆਪਾਂ ਕਮਰਾ ਲੈਣਾ ਆਪਾਂ ਨੂੰ ਉੱਧਰਲੀ ਸਾਈਡ ਮਿਲਣਾ ਭਾਈ। ਤੇ ਆਪਾਂ ਪਹੁੰਚ ਚੁੱਕੇ ਹਾਂ ਗੁਰੂ ਕੀ ਢਾਬ, ਆਪਣਾ ਪਹਿਲਾ ਸਟਾਪ ਅੱਜ ਦਾ। ਆਪਾਂ ਨੂੰ ਤਾਂ ਲੱਗਿਆ ਕਮਰਾ ਲੌਕ ਆ, ਪਰ ਕਮਰਾ ਸੀਗਾ ਖੁੱਲ੍ਹਾ, ਵੈਸੇ ਗੇਟ ਟਾਈਟ ਸੀਗਾ ਤੇ ਏ ਸੀ ਲੱਗਿਆ ਮਿਲਿਆ ਅੱਜ ਆਪਾਂ ਨੂੰ। ਸੋਲਾਂ ਦੇ ਕਰ ਰੱਖਿਆ, ਹੌਲੀ ਹੌਲੀ ਪਾਲਾ ਚੜ੍ਹਾ ਦੇਣਾ ਇਹਨੇ। ਤੇ ਆਪਾਂ ਸਮਾਨ ਇੱਧਰ ਰੱਖ ਲਿਆ ਨਾਲ ਮੰਜੇ ਤੇ, ਬਾਕੀ ਆਪਣਾ ਮੰਜਾ ਤਿਆਰ ਆ। ਤੇ ਬਾਕੀ ਬਈ ਕੁਛ ਕੁ ਗੱਲਾਂ ਬਲੌਗ ਦੇ ਵਿੱਚ ਨਾ ਰਿਕਾਰਡ ਕਰਨੀਆਂ ਰਹਿ ਗਈਆਂ ਰਾਹ ਦੇ ਵਿੱਚ। ਆ ਸ਼ਾਮ ਦਾ ਜਿਹੜਾ ਪੰਜ ਤੋਂ ਛੇ ਵਜੇ ਦਾ ਟਾਈਮ ਸੀਗਾ ਹੈ ਨਾ। ਤੇ ਬਾਕੀ ਮੈਂ ਬ- ਪੂਰੀ ਕੋਸ਼ਿਸ਼ ਕੀਤੀ ਹੈ ਵੀ ਜਿਹੜੀਆਂ ਬਾਕੀ ਮੈਂ ਸਾਰਾ ਕੁਛ ਰਿਕਾਰਡ ਕੀਤਾ। ਬਾਕੀ ਹੌਲੀ ਹੌਲੀ ਆਪਾਂ ਇਹ ਗਲਤੀ ਸੁਧਾਰਾਂਗੇ। ਬਾਕੀ ਜੇ ਕੋਈ ਵੀ ਬਈ ਭੁੱਲ ਹੋਈ ਹੋਈ ਬੋਲ ਚਾਲ ਦੇ ਵਿੱਚ, ਮਾਫ ਜ਼ਰੂਰ ਕਰੋ ਅਤੇ ਕਮੈਂਟਾਂ ਦੇ ਵਿੱਚ ਦੱਸਿਓ ਵੀ ਕੀ ਗਲਤੀ ਕਰੀ। ਆਪਣਾ ਪਹਿਲਾ ਪਹਿਲਾ ਬਲੌਗ ਅੱਜ, ਲਾਈਕ ਸ਼ੇਅਰ ਕਮੈਂਟ ਕਰਨਾ ਤੁਹਾਡੀ ਮਰਜ਼ੀ ਆ। ਬਾਕੀ ਮਿਲਦੇ ਹਾਂ ਆਪਾਂ ਕੱਲ੍ਹ।